ਮਨਮੁਖ ਦੁਬਿਧਾ ਦੁਰਮਤ ਵਿਆਪੇ, ਜਿਨ ਅੰਤਰ ਮੋਹ ਗਵਾਰੀ। ਸੰਤ ਜਨਾ ਕੀ ਕਥਾ ਨਾ ਭਾਵੇ, ਓਏ ਡੂਬੇ ਸਣ ਪਰਵਾਰੀ। ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੋ ਚਿੱਤਾਪਨ ਵਿੱਚ ਤੇ ਭੈੜੀ ਮੱਤ ਦੇ ਪ੍ਰਭਾਵ ਵਿੱਚ ਫਸੇ ਰਹਿੰਦੇ ਹਨ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਮਾਇਆ ਦੇ ਮੋਹ ਦਾ ਹਨੇਰਾ ਪਿਆ ਰਹਿੰਦਾ ਹੈ। ਸੰਤ ਜਨਾਂ ਕੀ ਕਥਾ ਨਾ ਭਾਵੇ, ਉਹ ਡੂਬੇ ਸਣ ਪਰਵਾਰੀ। ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਨੂੰ ਸੰਤ ਜਨਾਂ ਦੀ ਕੀਤੀ ਹੋਈ ਪਰਮਾਤਮਾ ਦੀ ਸਿਫਤ ਸਲਾਹ ਦੀ ਗੱਲ ਨਹੀਂ ਸੁਖਾਂਦੀ, ਸੋਹਣੀ ਨਹੀਂ ਲੱਗਦੀ। ਇਸ ਵਾਸਤੇ ਉਹ ਆਪਣੇ ਪਰਿਵਾਰ ਸਮੇਤ ਵਿਕਾਰ ਭਰੇ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ। ਨਿੰਦਕ ਨਿੰਦਾ ਕਰ ਮਲ ਧੋਵੇ, ਉਹ ਮਲ ਭਖ ਮਾਇਆ ਧਾਰੀ। ਮਹਾਰਾਜ ਕਹਿੰਦੇ ਨਿੰਦਾ ਕਰਨ ਵਾਲਾ ਮਨੁੱਖ ਦੂਜਿਆਂ ਦੀ ਨਿੰਦਾ ਕਰ ਕਰਕੇ ਉਹਨਾਂ ਦੇ ਕੀਤੇ ਮੰਦ ਕਰਮਾਂ ਦੀ ਮੈਲ ਤਾਂ ਧੋ ਦਿੰਦਾ ਹੈ, ਪਰ ਉਹ ਆਪ ਮਾਇਆ ਬੇੜਿਆ ਮਨੁੱਖ ਪਰਾਈ ਮੈਲ ਖਾਣ ਦਾ ਆਦੀ ਬਣ ਜਾਂਦਾ ਹੈ। ਮੋਹ ਮਾਇਆ ਦੇ ਚੱਕਰ ਦੇ ਵਿੱਚ ਜਿਨ੍ਹਾਂ ਦੀ ਉਹ ਨਿੰਦਾ ਕਰਦਾ, ਉਹਨਾਂ ਦੇ ਕਰਮਾਂ ਦੀ ਮੈਲ ਤਾਂ ਮਹਾਰਾਜ ਕਹਿੰਦੇ ਧੋ ਦਿੰਦਾ ਉਹ, ਪਰ ਉਹ ਆਪ ਮਾਇਆ ਬੇੜਿਆ, ਮਾਇਆ ਬਹੇੜਿਆ, ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਮਨੁੱਖ ਪਰਾਈ ਮੈਲ ਖਾਣ ਦਾ ਆਦੀ ਬਣ ਜਾਂਦਾ ਹੈ। ਦੇਖੋ, ਜੇ ਹੁਣ ਕੋਈ ਭਾਈ ਕਿਸੇ ਦੀ ਕੋਈ ਨਿੰਦਾ ਕਰਦਾ, ਮਹਾਰਾਜ ਕਹਿੰਦੇ ਉਹ ਤਾਂ ਪਰਾਈ ਮੈਲ ਖਾਂਦਾ, ਪਰਾਈ ਮੈਲ ਖਾਣ ਦਾ ਆਦੀ ਆ ਨਿੰਦਾ ਕਰਨ ਵਾਲਾ। ਸੰਤ ਜਨਾਂ ਕੀ ਨਿੰਦਾ ਵਿਆਪੇ, ਨਾ ਉਰਵਾਰ ਨਾ ਪਾਰੀ। ਜਿਹੜੇ ਮਨੁੱਖ ਸੰਤ ਜਨਾਂ ਦੀ ਨਿੰਦਾ ਕਰ ਕਰਨ ਵਿੱਚ ਫਸੇ ਰਹਿੰਦੇ ਹਨ, ਉਹ ਇਸ ਨਿੰਦਾ ਦੇ ਸਮੁੰਦਰ ਵਿੱਚੋਂ ਨਾ ਉਰਲੇ ਪਾਸੇ ਆ ਸਕਦੇ ਹਨ, ਨਾ ਪਰਲੇ ਪਾਸੇ ਲੰਘ ਸਕਦੇ ਹਨ। ਸੰਤ ਭਾਈ ਗੁਰੂ ਸੰਤ ਤੇ ਸਤਸੰਗੀ ਜਨ ਜਿਹੜੇ ਰੱਬ ਦੀ ਬੰਦਗੀ ਕਰਦੇ ਨੇ, ਜੇ ਕੋਈ ਉਹਨਾਂ ਦੀ ਨਿੰਦਾ ਕਰਦਾ, ਮਹਾਰਾਜ ਕਹਿੰਦੇ ਉਹ ਭਵਜਲ ਸੰਸਾਰ ਸਾਗਰ ਵਿੱਚ ਹੀ ਫਸਿਆ ਰਹਿੰਦਾ, ਨਾ ਉਰਲਾ ਬੰਨਾ ਤੇ ਨਾ ਪਰਲਾ ਬੰਨਾ ਉਹਨੂੰ ਮਿਲਦਾ ਨਹੀਂ, ਵਿੱਚ ਵਿਚਾਲੇ ਡਿੱਕ ਟੋਲੇ ਖਾਂਦਾ ਰਹਿੰਦਾ। ਕਹਿਣ ਦਾ ਭਾਵ ਵੀ ਫਿਰ ਚੁਰਾਸੀ ਦੇ ਗੇੜ ਵਿੱਚ ਫਸਿਆ ਰਹਿੰਦਾ।
ਇਹ ਪਰਪੰਚ ਖੇਲ ਕੀਆ ਸਭ ਕਰਤੇ, ਹਰ ਕਰਤੇ ਸਭ ਕਲ ਧਾਰੀ। ਪਰ ਜੀਵਾਂ ਦੇ ਵੀ ਕੀ ਵੱਸ, ਇਹ ਸਾਰਾ ਜਗਤ ਤਮਾਸ਼ਾ ਕਰਤਾਰ ਨੇ ਆਪ ਬਣਾਇਆ ਹੈ। ਕਰਤਾਰ ਨੇ ਹੀ ਇਸ ਵਿੱਚ ਆਪਣੀ ਸੱਤਾ ਟਿਕਾਈ ਹੋਈ ਹੈ। ਇਹਦਾ ਭਾਵ ਇਹ ਆ ਵੀ ਸਾਰੇ ਪਰਮਾਤਮਾ ਨੇ ਪੈਦਾ ਕੀਤੇ ਨੇ। ਮਾੜੇ ਕੰਮ ਕਰਨ ਵਾਲੇ ਉਹ ਵੀ ਪਰਮਾਤਮਾ ਨੇ ਪੈਦਾ ਕੀਤੇ ਨੇ, ਚੰਗੇ ਕੰਮ ਕਰਨ ਵਾਲੇ ਵੀ। ਤੇ ਫੈਸਲਾ ਫਿਰ ਤੇਰੀ ਤੇਰੇ ਕਰਮਾਂ ਦੀ ਲਿਸਟ ਮੁਤਾਬਕ ਹੋਣਾ, ਤੇਰੇ ਕਰਮਾਂ ਦੀ ਫਾਈਲ ਮੁਤਾਬਕ ਕਹਿ ਲਓ। ਜੇ ਤੂੰ ਜ਼ੁਲਮੀ ਆ ਤਾਂ ਫਿਰ ਤੈਨੂੰ ਸਜ਼ਾ ਮਿਲ ਜਾਏਗੀ, ਜੇ ਤੂੰ ਨਿਰਦੋਸ਼ ਆ ਤਾਂ ਤੂੰ ਬਰੀ ਹੋ ਜਾਏਗਾ, ਜੇ ਬਾਹਰੀ ਧਾਰਨਾ ਲਈਏ ਤਾਂ। ਪਰਮਾਤਮਾ ਦੀ ਅਦਾਲਤ ਦੇ ਵਿੱਚ ਫੈਸਲਾ ਸੱਚਾ ਹੁੰਦਾ ਹੈ, ਕਿਉਂਕਿ ਦੁਨਿਆਵੀ ਅਦਾਲਤ ਆ ਜਿਹੜੀ, ਇਹਦੇ ਵਿੱਚ ਤਾਂ ਬਹੁਤ ਕੁਛ ਚੱਲ ਜਾਂਦਾ, ਆਪਾਂ ਨੂੰ ਪਤਾ ਹੀ ਹੈ। ਜਿਹੜੇ ਝੂਠੇ ਹੁੰਦੇ ਨੇ ਉਹ ਬਰੀ ਹੋ ਜਾਂਦੇ ਨੇ, ਜਿਹੜੇ ਸੱਚੇ ਹੁੰਦੇ ਨੇ ਉਹ ਫਸ ਜਾਂਦੇ ਨੇ। ਦੁਨਿਆਵੀ ਅਦਾਲਤਾਂ ਵਿੱਚ ਤਾਂ ਬਹੁਤ ਕੁਛ ਹੋ ਜਾਂਦਾ, ਪਰ ਉਸ ਪ੍ਰਭੂ ਪਰਮਾਤਮਾ ਦੀ ਅਦਾਲਤ ਵਿੱਚ ਬਿਲਕੁਲ ਸੱਚ ਦਾ ਨਿਆਂ ਹੁੰਦਾ ਹੈ। ਜਿਹੋ ਜਿਹਾ ਕਰਮ ਆ ਉਹੋ ਜਿਹਾ ਉਹਨੂੰ ਫਲ ਮਿਲਣਾ। ਪਰਮਾ ਕੀਤੇ ਪਰਮਾਤਮਾ ਨੇ ਹੀ ਪੈਦਾ ਹੈ ਸਭ, ਚੰਗੇ ਮੰਦੇ, ਚੰਦ ਸੂਰਜ ਤਾਰੇ, ਧਰਤੀ ਅਸਮਾਨ, ਜੀਵ ਜੰਤੂ, ਗਟਰ ਦੇ ਕੀੜੇ, ਸਭ ਪਰਮਾਤਮਾ ਨੇ ਪੈਦਾ ਕੀਤੇ ਆ। ਪਰ ਉਹਨਾਂ ਦੇ ਕਰਮ ਮੁਤਾਬਕ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ। ਅੱਗੇ ਮਹਾਰਾਜ ਕਹਿੰਦੇ, ਹਰ ਏਕੋ ਸੂਤ ਵਰਤੇ ਜੁਗ ਅੰਤਰ, ਹਰ ਏਕੋ ਸੂਤ ਵਰਤੇ ਜੁਗ ਅੰਤਰ, ਸੂਤ ਖਿੰਚੇ ਏਕੰਕਾਰੀ। ਸਾਰੇ ਜਗਤ ਵਿੱਚ ਸਿਰਫ ਪਰਮਾਤਮਾ ਦੀ ਸੱਤਾ ਦਾ ਧਾਗਾ ਪਸਰਿਆ ਹੋਇਆ ਹੈ। ਜਦੋਂ ਉਹ ਇਸ ਧਾਗੇ ਨੂੰ ਖਿੱਚ ਲੈਂਦਾ ਹੈ ਤਾਂ ਜਗਤ ਤਮਾਸ਼ਾ ਅਲੋਪ ਹੋ ਜਾਂਦਾ ਹੈ ਤੇ ਪਰਮਾਤਮਾ ਆਪ ਹੀ ਆਪ ਰਹਿ ਜਾਂਦਾ ਹੈ। ਗਾਂਹ ਮਾਰੂ ਸੋਹਲੇ ਦੇ ਵਿੱਚ ਪੰਕਤੀਆਂ ਆਉਣਗੀਆਂ, ਨਾ ਦਿਨ ਰਾਤ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਏਂਦਾ। ਜਦੋਂ ਪ੍ਰਭੂ ਪਰਮਾਤਮਾ ਨੇ ਕੁਝ ਵੀ ਨਹੀਂ ਸੀ ਬਣਾਇਆ, ਨਾ ਚੰਦ ਨਾ ਸੂਰਜ ਨਾ ਦਿਨ ਨਾ ਰਾਤ ਨਾ ਹਵਾ ਨਾ ਪਾਣੀ, ਕੁਝ ਵੀ ਨਹੀਂ ਸੀ, ਉਹ ਸੁੰਨ ਸਮਾਧੀ ਅੰਦਰ ਸੀ ਪਰਮਾਤਮਾ, ਉਦੋਂ ਵੀ ਉਹ ਮੌਜੂਦ ਹਰੀ ਕਾਇਮ ਸੀ। ਹੁਣ ਸੰਸਾਰ ਦੇ ਵਿੱਚ ਸੰਸਾਰ ਨੂੰ ਪੈਦਾ ਕਰਕੇ ਜਗਤ ਦੇ ਵਿੱਚ ਆਪ ਪਸਰ ਰਿਹਾ ਹੈ। ਕੁਦਰਤ ਦੇ ਵਿੱਚ ਕਹਿ ਲਓ, ਕੁਦਰਤ ਦੇ ਵਿੱਚ ਕਾਦਰ ਆਪ ਪਸਰ ਰਿਹਾ ਹੈ। ਉਹਦੀ ਜੋਤ ਪਸਰੀ ਹੋਈ ਆ ਤੇ ਸਭ ਵਿੱਚ ਵਿਆਪਕ ਹੈ।
ਜਦੋਂ ਇਹ ਡੋਰ ਨੂੰ ਉਹ ਖਿੱਚ ਲਏਗਾ, ਧਾਗੇ ਨੂੰ ਖਿੱਚ ਲਏਗਾ, ਤਾਂ ਫਿਰ ਸੰਸਾਰ ਨੂੰ ਸਮੇਟ ਕੇ ਸੁੰਨ ਸਮਾਧੀ ਵਿੱਚ ਇਕੱਲਾ ਹੀ ਰਹੇਗਾ। ਉਹ ਪਰਮਾਤਮਾ ਸਦਾ ਕਾਇਮ ਹੈ, ਨਾ ਆਉਂਦਾ ਨਾ ਜਾਂਦਾ, ਨਾ ਜੰਮਦਾ ਨਾ ਮਰਦਾ, ਨਾ ਉਹ ਬੱਚਾ ਨਾ ਉਹ ਬੁੱਢਾ। ਅੱਗੇ ਮਹਾਰਾਜ ਨੇ ਦੱਸਿਆ, ਰਸਨ ਰਸਨ ਰਸ ਗਾਵੇ ਹਰ ਗੁਣ, ਰਸਨਾ ਹਰ ਰਸ ਧਾਰੀ। ਜਿਹੜੇ ਮਨੁੱਖ ਇਸ ਸੰਸਾਰ ਸਮੁੰਦਰ ਤੋਂ ਸਹੀ ਸਲਾਮਤ ਪਾਰ ਲੰਘਣਾ ਚਾਹੁੰਦੇ ਹਨ, ਉਹ ਸਦਾ ਹੀ ਬੜੇ ਪ੍ਰੇਮ ਪਿਆਰ ਨਾਲ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਹਨ। ਉਹਨਾਂ ਦੀ ਜੀਭ ਪਰਮਾਤਮਾ ਦੇ ਨਾਮ ਰਸ ਨੂੰ ਚੱਖਦੀ ਰਹਿੰਦੀ ਹੈ, ਵੀ ਪਰਮਾਤਮਾ ਦੇ ਨਾਮ ਦਾ ਰਸ ਹੀ ਜੀਭ ਆਨੰਦ ਮਾਣਦੀ ਹੈ। ਨਾਨਕ ਹਰ ਬਿਨ ਅਵਰ ਨ ਮੰਗੂੰ, ਹਰ ਰਸ ਪ੍ਰੀਤ ਪਿਆਰੀ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਮੈਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਨਹੀਂ ਮੰਗਦਾ। ਮੈਂ ਇਹੀ ਚਾਹੁੰਦਾ ਹਾਂ ਕਿ ਪਰਮਾਤਮਾ ਦੇ ਨਾਮ ਰਸ ਦੀ ਪ੍ਰੀਤ ਪਿਆਰੀ ਲੱਗਦੀ ਰਹੇ। ਗੂਜਰੀ ਮਹੱਲਾ ਪੰਜਵਾਂ ਘਰ ਦੂਜਾ। ਰਾਗ ਗੁਜਰੀ ਘਰ ਦੂਜਾ ਵਿੱਚ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਸਤਿਗੁਰੂ ਦੀ ਕਿਰਪਾ ਕਦੋਂ ਮਿਲਦੀ ਹੈ? ਜਦੋਂ ਆਪਾਂ ਗੁਰੂ ਦੀ ਬਾਣੀ ਸੁਣਦੇ ਹਾਂ, ਗੁਰੂ ਦੇ ਬਚਨ ਸੁਣਦੇ ਹਾਂ ਤੇ ਮੰਨਦੇ ਹਾਂ। ਗੁਰੂ ਦੇ ਬਚਨ ਮੰਨਣ ਨਾਲ ਕਿਰਪਾ ਹੁੰਦੀ ਹੈ ਜੀ। ਰਾਜਨ ਮਹਿ ਤੂੰ ਰਾਜਾ ਕਹੀਏ, ਭੂਮਨ ਮਹਿ ਭੂਮਾ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਕਰਤਾਰ, ਦੁਨੀਆ ਦੇ ਰਾਜਿਆਂ ਵਿੱਚ ਤੂੰ ਸ਼੍ਰੋਮਣੀ ਰਾਜਾ ਅਖਵਾਉਂਦਾ ਹੈ, ਭੋਏ ਦੇ ਮਾਲਕਾਂ ਵਿੱਚ ਤੂੰ ਸਭ ਤੋਂ ਵੱਡਾ ਭੋਏ ਦਾ ਮਾਲਕ ਹੈ। ਭੋਏ ਮੈਨੇ ਧਰਤੀ, ਜ਼ਮੀਨ। ਕਿਉਂ ਜੇ ਆਮ ਆਪਾਂ ਧਾਰਨਾ ਲਈਏ ਤਾਂ ਕਿਸੇ ਕੋਲੇ ਪੰਜ ਕਿੱਲੇ ਹੋਣਗੇ, ਕਿਸੇ ਕੋਲੇ ਸੱਤ ਕਿੱਲੇ ਹੋਣਗੇ, ਕੋਈ ਸੈਂਕੜੇ ਕਿੱਲਿਆਂ ਦਾ ਮਾਲਕ ਵੀ ਹੋਊਗਾ, ਕੋਈ ਹਜ਼ਾਰਾਂ ਕਿੱਲਿਆਂ ਦਾ ਮਾਲਕ ਵੀ ਹੋਊ। ਮਹਾਰਾਜ ਕਹਿੰਦੇ ਤੂੰ ਰਾਜਿਆਂ ਤੋਂ ਵੱਡਾ ਰਾਜਾ ਹੈ ਤੇ ਜਗੀਰਦਾਰਾਂ ਤੋਂ ਵੱਡਾ ਜਗੀਰਦਾਰ ਹੈ, ਕਿਉਂਕਿ ਸਾਰੀ ਜ਼ਮੀਨ ਜਾਇਦਾਦ ਸਭ ਤੇਰੀ ਹੋਈ ਆ।
ਮਨੁੱਖ ਦੇ ਤਾਂ ਕੁਛ ਕੁਝ ਕੁ ਨਾਂ ਬੋਲਦੀ ਆ, ਉਹ ਵੀ ਦੁਨਿਆਵੀ ਗੱਲਾਂ ਨੇ। ਸਭ ਕਾਹੇ ਦਾ ਮਾਲਕ ਤਾਂ ਪ੍ਰਭੂ ਪਰਮਾਤਮਾ ਤੂੰ ਹੈ। ਰਾਜਨ ਮਹਿ ਤੂੰ ਰਾਜਾ ਕਹੀਏ, ਭੂਮਨ ਮਹਿ ਭੂਮਾ। ਰਾਜਿਆਂ ਵਿੱਚ ਤੂੰ ਵੱਡਾ ਰਾਜਾ ਹੈ ਤੇ ਜਗੀਰਦਾਰਾਂ ਵਿੱਚ ਵੱਡਾ ਜਗੀਰਦਾਰ ਹੈ। ਠਾਕੁਰ ਮੈਂ ਠੁਕਰਾਈ ਤੇਰੀ, ਕੋਮਨ ਮੈਂ ਸਿਰ ਕੋਮਾ। ਹੇ ਕਰਤਾਰ, ਦੁਨੀਆ ਦੇ ਸਰਦਾਰਾਂ ਵਿੱਚ ਤੇਰੀ ਸਰਦਾਰੀ ਸਭ ਤੋਂ ਵੱਡੀ ਹੈ। ਉੱਚੀ ਕੁਲ ਵਾਲਿਆਂ ਵਿੱਚ ਤੂੰ ਸ਼੍ਰੋਮਣੀ ਕੁਲ ਵਾਲਾ ਹੈ। ਪਿਤਾ ਮੇਰੋ ਵੱਡੋ ਧਨੀ ਅਗੰਮ। ਹੇ ਕਰਤਾਰ, ਤੂੰ ਮੇਰਾ ਪਿਤਾ ਹੈ, ਤੂੰ ਸਾਡੀ ਸਿਆਣਪ ਦੀ ਪਹੁੰਚ ਤੋਂ ਪਰੇ ਹੈ। ਉਸਤਤ ਕਵਨ ਕਰੀਜੈ ਕਰਤੇ, ਪੇਖ ਰਹੇ ਪੇਖ ਰਹੇ ਬਿਸਮ। ਰਹਾਉ। ਹੇ ਕਰਤਾਰ, ਤੇਰੀ ਕਿਹੜੀ ਕਿਹੜੀ ਵਡਿਆਈ ਅਸੀਂ ਕਰੀਏ? ਤੇਰੀ ਲੀਲਾ ਵੇਖ ਵੇਖ ਕੇ ਅਸੀਂ ਹੈਰਾਨ ਹੋ ਰਹੇ ਹਾਂ। ਰਹਾਉ। ਸੁਖੀਅਨ ਮੈਂ ਸੁਖੀਆ ਤੂੰ ਕਹੀਏ, ਦਾਤਨ ਮੈਂ ਦਾਤਨ ਸਿਰ ਦਾਤਾ। ਹੇ ਕਰਤਾਰ, ਦੁਨੀਆ ਦੀ ਦੁਨੀਆ ਦੇ ਸੁਖੀ ਲੋਕਾਂ ਵਿੱਚ ਤੂੰ ਸ਼੍ਰੋਮਣੀ ਸੁਖੀ ਕਿਹਾ ਜਾ ਸਕਦਾ ਹੈ। ਦਾਤਿਆਂ ਵਿੱਚ ਸਭ ਤੋਂ ਵੱਡਾ ਦਾਤਾ ਹੈ, ਕਿਉਂਕਿ ਦੁਨੀਆ ਦੇ ਵਿੱਚ ਦਾਤੇ ਹੈਗੇ ਨੇ ਨਾ, ਕਹਿੰਦੇ ਵੀ ਆਹ ਬਹੁਤ ਸਾਰੇ ਲੋਕ ਸਮਾਜਿਕ ਸੇਵਾਦਾਰ ਹੈਗੇ ਨੇ ਜੋ ਆਪਣੀ ਕਮਾਈ ਦਾ ਨੱਬੇ ਚੁਰਾਨਵੇਂ ਪਰਸੈਂਟ ਹਿੱਸਾ ਲੋਕ ਭਲਾਈ ਵਿੱਚ ਲਾਉਂਦੇ ਨੇ, ਉਹਨਾਂ ਨੂੰ ਦਾਤੇ ਕਹਿੰਦੇ ਆ, ਦਾਨੀ ਕਹਿੰਦੇ ਨੇ। ਮਹਾਰਾਜ ਕਹਿੰਦੇ ਤੂੰ ਉਹਨਾਂ ਸਾਰਿਆਂ ਤੋਂ ਵੱਡਾ ਦਾਤਾ ਜਿਹੜਾ ਸਭ ਜੀਵਾਂ ਨੂੰ ਪੈਦਾ ਕਰਕੇ ਰਿਜ਼ਕ ਪਾਣੀ ਦਿੰਦਾ, ਆਕਸੀਜਨ, ਟੈਂਪਰੇਚਰ, ਪਾਣੀ, ਆਹ ਹੱਡ ਮਾਸ ਦਾ ਸਰੀਰ ਦਿੱਤਾ, ਜੀਵਨ ਦਿੱਤਾ, ਇਹ ਤੂੰ ਸਭ ਤੋਂ ਦਾਤਿਆਂ ਤੋਂ ਵੱਡਾ ਦਾਤਾ ਹੈ, ਤੇਰੀ ਬਰਾਬਰੀ ਕੋਈ ਨਹੀਂ ਕਰ ਸਕਦਾ। ਮਹਾਰਾਜ ਨੇ ਸਮਝਾਉਣਾ ਕੀਤਾ, ਸੁਖੀਅਨ ਮੈਂ ਸੁਖੀਆ ਤੂੰ ਕਹੀਏ, ਦਾਤਨ ਮੈਂ ਸਿਰ ਦਾਤਾ। ਤੇਜਨ ਮਹਿ ਤੇਜ ਬੰਸੀ ਕਹੀਏ, ਰਸੀਅਨ ਮਹਿ ਰਾਤਾ। ਦੁਨੀਆ ਵਿੱਚ ਤੂੰ ਹੀ ਸ਼੍ਰੋਮਣੀ ਤੇਜਸਵੀ ਕਿਹਾ ਜਾ ਸਕਦਾ ਹੈ ਤੇ ਦੁਨੀਆ ਦੇ ਰਸ ਮਾਣਨ ਵਾਲਿਆਂ ਵਿੱਚ ਵੀ ਤੂੰ ਸ਼੍ਰੋਮਣੀ ਰਸੀਆ ਹੈ। ਜਿੰਨੇ ਵੀ ਦੁਨੀਆ ਰਸ ਮਾਣਦੀ ਹੈ, ਖਾਣ ਪੀਣ ਦੇ, ਸੁੱਖ ਸਹੂਲਤਾਂ ਦੇ ਜਿੰਨੇ ਵੀ ਰਸ ਮਾਣਦੀ ਹੈ ਦੁਨੀਆ, ਉਹਨਾਂ ਵਿੱਚੋਂ ਤੂੰ ਮਹਾਰਾਜ ਕਹਿੰਦੇ ਵੱਡਾ ਰਸੀਆ ਤੇ ਵੱਡਾ ਤੇਜ ਬਾਂਸੀ ਹੈ, ਸਭ ਤੋਂ ਤੇਜ਼ ਹੈ ਤੂੰ ਤੇ ਸਭ ਤੋਂ ਵੱਡਾ ਰਸੀਆ ਹੈ।
ਸੂਰਨ ਮਹਿ ਸੂਰਾ ਤੂੰ ਕਹੀਏ, ਭੋਗਨ ਮਹਿ ਭੋਗੀ। ਹੇ ਕਰਤਾਰ, ਸੂਰਮਿਆਂ ਵਿੱਚ ਤੂੰ ਸ਼੍ਰੋਮਣੀ ਸੂਰਮਾ ਅਖਵਾਣ ਦਾ ਹੱਕਦਾਰ ਹੈ, ਭੋਗੀਆਂ ਵਿੱਚ ਤੂੰ ਭੋਗੀ ਹੈ। ਗ੍ਰਿਹਸਤਨ ਮਹਿ ਤੂੰ ਵੱਡੋ ਗ੍ਰਿਹਸਤੀ, ਜੋਗਨ ਮਹਿ ਜੋਗੀ। ਗ੍ਰਹਿਸਤੀਆਂ ਵਿੱਚ ਤੂੰ ਸਭ ਤੋਂ ਵੱਡਾ ਗ੍ਰਹਿਸਤੀ ਹੈ, ਜਿਸ ਦਾ ਇਤਨਾ ਵੱਡਾ ਸੰਸਾਰ ਟੱਬਰ ਹੈ। ਜੋਗੀਆਂ ਵਿੱਚ ਤੂੰ ਸ਼੍ਰੋਮਣੀ ਜੋਗੀ ਹੈ। ਕਰਤਨ ਮਹਿ ਤੂੰ ਕਰਤਾ ਕਹੀਏ, ਆਚਾਰਨ ਮਹਿ ਆਚਾਰੀ। ਹੇ ਕਰਤਾਰ, ਨਵੇਂ ਕੰਮ ਕਰਨ ਵਾਲੇ ਸਿਆਣਿਆਂ ਵਿੱਚ ਤੂੰ ਸ਼੍ਰੋਮਣੀ ਰਚਨਹਾਰ ਹੈ। ਤੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਕਿਸਮਾਂ ਦੇ ਜੀਵ ਪੈਦਾ ਕਰ ਦਿੰਦਾ ਹੈ, ਆਪਾਂ ਦੇਖੇ ਵੀ ਹੈ ਨਹੀਂ ਜੀਵ ਉਹ। ਕਈ ਵਾਰੀ ਆ ਨੈੱਟ 'ਤੇ ਦੇਖਦੇ ਹੁੰਦੇ ਆ, ਉਹ ਜੀਵਾਂ ਦੇ ਰੰਗਾਂ ਦਾ ਹੀ ਨਹੀਂ ਪਤਾ, ਨੌਆਂ ਦਾ ਹੀ ਨਹੀਂ ਪਤਾ ਕਿਹੜੇ ਕਿਹੜੇ ਜੀਵ ਨੇ। ਹੈਰਾਨ ਹੋ ਜਾਈਦਾ, ਹੈਰਾਨ ਉਹਦੀ ਕੁਦਰਤ ਨੂੰ ਦੇਖ ਕੇ ਹੈਰਾਨ। ਕਈ ਜੀਵ ਦੇਖੇ ਨੇ, ਸਮੁੰਦਰੀ ਜੀਵ ਨੇ ਜਿਹੜੇ ਅੱਧਾ ਸਰੀਰ ਉਹਨਾਂ ਦਾ ਮੱਛੀ ਦਾ ਅਤੇ ਅੱਧਾ ਸਰੀਰ ਔਰਤ ਦਾ, ਇਸਤਰੀ ਦਾ, ਇਹ ਵੀ ਜੀਵ ਹੈਗੇ ਨੇ। ਹੈਰਾਨ ਹੋ ਜਾਈਦਾ, ਹੈਰਾਨ। ਇੱਕ ਨੀਲ ਵੇਲ ਦੱਸਿਆ, ਨੀਲ ਵੇਲ, ਉਹਦਾ ਐਡਾ ਵੱਡਾ ਸਰੀਰ ਆ ਜਿਹੜਾ ਕਹਿੰਦੇ ਚਾਰ ਟਨ ਰੋਜ਼ ਖਾਂਦੀ ਆ, ਚਾਰ ਟਨ, ਚਾਲੀ ਕੁਇੰਟਲ, ਚਾਲੀ ਕੁਇੰਟਲ ਖੁਰਾਕ ਆ ਉਹਦੀ ਰੋਜ਼ ਦੀ, ਅਤੇ ਨੌ ਨੌ ਫੁੱਟੇ ਦੰਦ ਨੇ ਉਹਦੇ। ਉਸ ਪ੍ਰਭੂ ਪਰਮਾਤਮਾ ਨੂੰ ਵੀ ਉਸ ਜੀਵ ਨੂੰ ਪੈਦਾ ਕਰਨ ਦੀ ਅਤੇ ਉਹਦੀ ਖਾਧ ਖੁਰਾਕ ਦਾ ਇੰਤਜ਼ਾਮ ਕਰ ਦਿੰਦਾ ਪ੍ਰਭੂ ਪਰਮਾਤਮਾ। ਬੇਅੰਤ ਆ ਉਹ, ਵੱਡਿਆਂ ਤੋਂ ਵੱਡਾ ਦਾਨੀ ਗ੍ਰਹਿਸਤੀ। ਆਮ ਹੁਣ ਜੀਵ ਜੰਤੂ ਆ, ਕਿਸੇ ਦੇ ਦੋ ਬੱਚੇ ਹੋਣਗੇ, ਕਿਸੇ ਦੇ ਚਾਰ ਹੋਣਗੇ। ਜਾਨਵਰਾਂ ਦੇ ਵਿੱਚ ਬਾਰਾਂ ਬਾਰਾਂ ਵੀ ਹੋ ਜਾਂਦੇ ਨੇ, ਜਿਹਨੂੰ ਸੂਰੀ ਦੇ ਕਹਿ ਦਿੰਦੇ ਆਪਾਂ, ਸੂਰੀ ਬੱਚੇ ਬਾਰਾਂ ਦੇ ਦਿੰਦੀ ਆ। ਹੋਰ ਚਲੋ ਕਹਿ ਦਿੰਦੇ ਆ ਵੀ ਬੇਅੰਤ ਜੀਵ ਪੈਦਾ ਹੋ ਜਾਂਦੇ ਨੇ, ਪਰ ਉਹ ਸਭ ਤੋਂ ਵੱਡਿਆਂ ਤੋਂ ਵੱਡਾ ਗ੍ਰਹਿਸਤੀ ਆ ਪ੍ਰਭੂ ਪਰਮਾਤਮਾ, ਜਿਹੜਾ ਸਾਰੇ ਸੰਸਾਰ ਨੂੰ ਪੈਦਾ ਕਰਦਾ ਅਤੇ ਸਭ ਦੀ ਦੇਖਭਾਲ ਕਰਦਾ। ਮਹਾਰਾਜ ਕਹਿੰਦੇ, ਕਰਤਨ ਮਹਿ ਤੂੰ ਕਰਤਾ ਕਹੀਏ, ਆਚਾਰਨ ਮਹਿ ਆਚਾਰੀ। ਹੇ ਕਰਤਾਰ, ਨਵੇਂ ਕੰਮ ਕਰਨ ਵਾਲੇ ਸਿਆਣਿਆਂ ਵਿੱਚ ਤੂੰ ਸ਼੍ਰੋਮਣੀ ਰਚਨਹਾਰ ਹੈ, ਧਾਰਮਿਕ ਰਸਮਾਂ ਕਰਨ ਵਾਲਿਆਂ ਵਿੱਚ ਵੀ ਤੂੰ ਹੀ ਸ਼੍ਰੋਮਣੀ ਹੈ। ਤੇਥੋਂ ਵੱਡਾ ਕੋਈ ਧਰਮੀ ਨਹੀਂ ਹੋ ਸਕਦਾ, ਤੇਥੋਂ ਵੱਡਾ ਕੋਈ ਧਰਮ ਦੇ ਕਰਮ ਨਹੀਂ ਕਰ ਸਕਦਾ, ਤੂੰ ਸਭ ਤੋਂ ਸ੍ਰੇਸ਼ਟ ਹੈ। ਸਾਹਨ ਮਹਿ ਤੂੰ ਸਾਚਾ ਸਾਹ, ਵਾਪਾਰਨ ਮਹਿ ਵਪਾਰੀ। ਦੁਨੀਆ ਦੇ ਸਾਹੂਕਾਰਾਂ ਵਿੱਚ ਤੂੰ ਸਦਾ ਕਾਇਮ ਰਹਿਣ ਵਾਲਾ ਸ਼੍ਰੋਮਣੀ ਸਾਹੂਕਾਰ ਹੈ ਤੇ ਵਪਾਰੀਆਂ ਵਿੱਚ ਤੂੰ ਵੱਡਾ ਵਪਾਰੀ ਹੈ। ਤੇਰੇ ਜਿੱਡਾ ਵੱਡਾ ਵਪਾਰ ਕੌਣ ਕਰ ਲੂ? ਤੇਰੇ ਜਿੱਡਾ ਸਾਹੂਕਾਰ ਕੌਣ ਹੋ ਸਕਦਾ ਸੰਸਾਰ ਵਿੱਚ? ਦਰਬਾਰਨ ਮਹਿ ਤੂੰ ਦਰਬਾਰਨ ਮਹਿ ਤੇਰੋ ਦਰਬਾਰਾ, ਸ਼ਰਨ ਪਾਲਨ ਟੀਕਾ, ਸ਼ਰਨ ਪਾਲਨ ਟੀਕਾ। ਹੇ ਕਰਤਾਰ, ਦੁਨੀਆ ਦੇ ਦਰਬਾਰ ਲਾਣ ਵਾਲਿਆਂ ਵਿੱਚ ਤੇਰਾ ਦਰਬਾਰ ਸ਼੍ਰੋਮਣੀ ਹੈ। ਸ਼ਰਨ ਪਿਆਂ ਦੀ ਲਾਜ ਰੱਖਣ ਵਾਲਿਆਂ ਦਾ ਤੂੰ ਸ਼੍ਰੋਮਣੀ ਟਿੱਕਾ ਹੈ। ਟੇਕ ਕਹਿ ਲਓ, ਓਟ ਆਸਰਾ ਕਹਿ ਲਓ। ਲਖਮੀ ਕੇਤਕ ਗਨੀ ਨ ਜਾਈਏ, ਗਨ ਨਾ ਸਕੂੰ ਸੀਕਾ। ਤੇਰੇ ਘਰ ਵਿੱਚ ਕਿਤਨੀ ਕੁ ਮਾਇਆ ਹੈ, ਇਸ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਮੈਂ ਤੇਰੇ ਖਜ਼ਾਨੇ ਗਿਣ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਜੀ ਸਮਝਾਉਣਾ ਕਰਦੇ ਨੇ। ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ। ਹੇ ਪ੍ਰਭੂ, ਦੁਨੀਆ ਦੇ ਵਡਿਆਈ ਨਾਮਣੇ ਵਾਲਿਆਂ ਵਿੱਚੋਂ ਤੇਰਾ ਨਾਮਣਾ ਸ਼੍ਰੋਮਣੀ ਹੈ। ਤੂੰ ਸਭ ਤੋਂ ਵੱਡਾ ਨਾਮ ਹੈ ਤੇਰਾ, ਤੇ ਗਿਆਨਵਾਨਾਂ ਵਿੱਚ ਤੂੰ ਹੀ ਸ਼੍ਰੋਮਣੀ ਗਿਆਨੀ ਹੈ। ਜੁਗਤਨ ਮਹਿ ਤੇਰੀ ਪ੍ਰਭ ਜੁਗਤਾ, ਇਸ਼ਨਾਨਨ ਮਹਿ ਇਸ਼ਨਾਨੀ। ਹੁਣ ਗਿਆਨੀਆਂ ਵਿੱਚੋਂ ਵੱਡਾ ਗਿਆਨਵਾਨ ਤਾਂ ਤੂੰ ਹੀ ਹੈ ਨਾ, ਸਾਰਾ ਗਿਆਨ ਆ ਤੇਰੇ ਕੋਲੇ। ਕਿਵੇਂ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਗਿਆਨ ਮੁਤਾਬਕ ਸੰਸਾਰ ਪੈਦਾ ਕੀਤਾ, ਕਿੱਡਾ ਵੱਡਾ ਸੰਸਾਰ ਹੈ, ਫਿਰ ਉਹਦੀ ਦੇਖਭਾਲ ਆ, ਸਾਰਿਆਂ ਜੀਵਾਂ ਨੂੰ ਜਾਣਦਾ ਜਿੱਥੇ ਜਿੱਥੇ ਵੀ ਜੀਵ ਹੈ। ਗੁਰਬਾਣੀ ਕਹਿੰਦੀ ਆ, ਤੂੰ ਸਭਨੀ ਥਾਈਂ ਜਿੱਥੇ ਹਉ ਜਾਈ। ਮਹਾਰਾਜ ਕਹਿੰਦੇ ਤੂੰ ਸਭਨੀ ਥਾਈਂ ਆ, ਸਾਰੇ ਜੀਵਾਂ ਵਿੱਚ ਪੂਰਾ ਪੂਰਾ ਵਰਤ ਰਿਹਾ ਹੈ। ਤੂੰ ਸਾਰਿਆਂ ਗਿਆਨਵਾਨਾਂ ਵਿੱਚ ਤੂੰ ਹੀ ਸ਼੍ਰੋਮਣੀ ਗਿਆਨੀ ਹੈ। ਜੁਗਤਨ ਮਹਿ ਤੇਰੀ ਪ੍ਰਭ ਜੁਗਤਾ, ਇਸ਼ਨਾਨਨ ਮਹਿ ਇਸ਼ਨਾਨੀ। ਚੰਗੀ ਜੀਵਨ ਜੁਗਤ ਵਾਲਿਆਂ ਵਿੱਚ ਤੇਰੀ ਜੁਗਤ ਸ੍ਰੇਸ਼ਟ ਹੈ। ਦੁਨੀਆ ਦੇ ਤੀਰਥ ਇਸ਼ਨਾਨੀਆਂ ਵਿੱਚ ਤੂੰ ਸ਼੍ਰੋਮਣੀ ਇਸ਼ਨਾਨੀ ਹੈ।
ਸਿੱਧਨ ਮਹਿ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮ। ਆਗਿਆ ਮਹਿ ਤੇਰੀ ਪ੍ਰਭ ਆਗਿਆ, ਹੁਕਮਨ ਮਹਿ ਹੁਕਮਨ ਸਿਰ ਹੁਕਮ। ਹੇ ਪ੍ਰਭੂ, ਕਰਾਮਾਤੀ ਤਾਕਤਾਂ ਰੱਖਣ ਵਾਲਿਆਂ ਵਿੱਚ ਤੇਰੀ ਕਰਾਮਾਤ ਤਾਕਤ ਸ਼੍ਰੋਮਣੀ ਹੈ। ਕੰਮ ਕਰਨ ਵਾਲਿਆਂ ਵਿੱਚ ਤੂੰ ਸ਼੍ਰੋਮਣੀ ਉਦਮੀ ਹੈ। ਆਗਿਆ ਮਹਿ ਤੇਰੀ ਪ੍ਰਭ ਆਗਿਆ, ਹੁਕਮਨ ਮੇ ਹੁਕਮਨ ਸਿਰ ਹੁਕਮ। ਹੇ ਪ੍ਰਭੂ, ਦੁਨੀਆ ਦੇ ਅਖਤਿਆਰ ਵਾਲਿਆਂ ਵਿੱਚ ਤੇਰਾ ਅਖਤਿਆਰ ਸਭ ਤੋਂ ਵੱਡਾ ਹੈ। ਤੇਰਾ ਹੁਕਮ ਚੱਲਦਾ ਹੈ, ਤੇਰਾ ਹੀ ਅਖਤਿਆਰ ਹੈ। ਜਿਵੇਂ ਆਪਾਂ ਆਪ ਕਹਿ ਦਿੰਦੇ ਵੀ ਅਖਤਿਆਰ ਕਿਹਦੇ ਕੋਲ ਆ ਘਰ ਦਾ, ਉਹ ਫਿਰ ਭਾਈ ਸਾਰੇ ਸੰਸਾਰ ਦਾ ਅਖਤਿਆਰ ਉਸ ਪ੍ਰਭੂ ਪਰਮਾਤਮਾ ਕੋਲੇ ਆ, ਸਭ ਤੋਂ ਵੱਡਾ ਹੈ। ਦੁਨੀਆ ਦੇ ਹੁਕਮ ਚਲਾਉਣ ਵਾਲਿਆਂ ਵਿੱਚ ਤੂੰ ਸ਼੍ਰੋਮਣੀ ਹਾਕਮ, ਤੇਰਾ ਹੁਕਮ ਚੱਲਦਾ ਹੈ। ਹਾਕਮ ਕਹਿੰਦੇ ਜਿਹਦਾ ਹੁਕਮ ਚੱਲਦਾ ਹੋਵੇ। ਸਰਕਾਰਾਂ ਨੂੰ ਵੀ ਆਪਾਂ ਹਾਕਮ ਕਹਿ ਦਿੰਦੇ ਆ ਨਾ, ਹਾਕਮ ਹੁਕਮ ਚਲਾਉਣ ਵਾਲੇ। ਪਰ ਪ੍ਰਭੂ, ਦੁਨੀਆ ਵਿੱਚ ਬੰਦੇ ਦਾ ਤਾਂ ਕੁਛ ਏਰੀਏ ਵਿੱਚ ਹੁਕਮ ਚੱਲਦਾ ਹੋਊ, ਸਟੇਟ ਵਿੱਚ ਹੁਕਮ ਚੱਲਦਾ ਹੋਊ, ਪ੍ਰਧਾਨ ਮੰਤਰੀ ਦਾ ਕਹਿ ਲਓ ਸਾਰੇ ਦੇਸ਼ ਵਿੱਚ ਹੁਕਮ ਚੱਲਦਾ ਹੋਊ, ਪਰ ਪ੍ਰਭੂ ਪਰਮਾਤਮਾ ਦਾ ਸਾਰੇ ਸੰਸਾਰ 'ਤੇ ਹੁਕਮ ਚੱਲਦਾ ਹੈ। ਚੰਦ, ਸੂਰਜ, ਹਵਾ, ਪਾਣੀ, ਧਰਤੀ, ਅਸਮਾਨ, ਸਭ ਕੁਛ ਉਹਦੇ ਹੁਕਮ ਅੰਦਰ ਹੈ। ਸਭ 'ਤੇ ਹੁਕਮ ਚੱਲਦਾ ਪ੍ਰਭੂ ਪਰਮਾਤਮਾ ਦਾ। ਅੱਗੇ ਮਹਾਰਾਜ ਕਹਿੰਦੇ, ਜਿਉ ਬੁਲਾਵੇ ਤਿਉ।